ਸਤਿ ਸ਼੍ਰੀ ਅਕਾਲ ਸਤਿ ਸ੍ਰੀ ਅਕਾਲ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ ਸਾਡੀ ਅੱਜ ਦੀ ਕਥਾ ਦਾ ਟਾਈਟਲ ਹੈ ਇੱਕ ਦਿਨ ਜਪ ਕਰਦਿਆਂ ਹੋਇਆ ਅਚਾਨਕ ਮਹਾ ਚਾਨਣਾ ਹੋ ਜੋਤ ਪ੍ਰਗਟ ਹੋ ਗਈ ਮਨ ਵਾਹਿਗੁਰੂ ਨਾਲ ਜੁੜ ਗਿਆ ਮਨ ਨੂੰ ਸ਼ਾਂਤੀ ਮਿਲ ਗਈ ਗਿਆਨੀ ਸੰਜਿਨ ਸਿੰਘ ਜੀ ਸਾਨੂੰ ਅੱਜ ਉਸ ਜਪ ਦੇ ਬਾਰੇ ਦੱਸਣ ਦੇ ਹੀ ਹੈ ਬਹੁਤ ਵਧੀਆ ਤੇ ਇੰਟਰਸਟਿੰਗ ਕਥਾ ਹੈ ਸੁਣੋਗੇ ਆਨੰਦ ਆਏਗਾ ਤੁਹਾਡੇ ਦਿਲ ਨੂੰ ਸਕੂਨ ਮਿਲੇਗਾ ਤੁਹਾਨੂੰ ਜਪ ਦਾ ਪਤਾ ਚੱਲੇਗਾ ਜਿਹਦੇ ਜ਼ਰੀਏ ਤੁਸੀਂ ਵਾਹਿਗੁਰੂ ਨਾਲ ਜੁੜੋਗੇ ਤਾਨੂੰ ਸੱਚੀ ਜੜੀ ਐ ਮਨ ਦੀ ਸ਼ਾਂਤੀ ਮਿਲੇਗੀ ਹਮੇਸ਼ਾ ਦੀ ਸ਼ਾਂਤੀ ਮਿਲੇਗੀ ਤੁਸੀਂ ਚਲ ਕੇ ਕਥਾ ਸੁਣਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਇੱਕ ਦਿਨ ਅਚਾਨਕ ਜਪ ਕਰਦੇ ਆ ਮਹਾ ਚਾਨਣਾ ਹੋ ਗਿਆ ਮਹਾ ਪ੍ਰਕਾਸ਼ ਹੋ ਗਿਆ ਤਾਂ ਜ਼ਿੰਦਗੀ ਚ ਇਹ ਘਟਨਾ ਪਹਿਲੇ ਹੀ ਘਟੇਗੀ ਪਹਿਲੇ ਕਦੇ ਨਹੀਂ ਘਟੇ ਕੋਰਣਾ ਜਨਮ ਹੋਏ ਨੇ ਨਹੀਂ ਘਟੇ ਅਗਰ ਘਟ ਜਾਂਦੀ ਤਾਂ ਅਗਲੇ ਜਨਮ ਹੀ ਨਹੀਂ ਹੋਣੇ ਵਾਪਸੀ ਹੋ ਜਾਂਦੀ ਇਹ ਪਹਿਲੀ ਦਫਾ ਘਟੇਗੀ ਔਰ ਇਹ ਪਹਿਲੀ ਆਖਰੀ ਸਮਝ ਲੋ ਕਿਉਂਕਿ ਮਨੁੱਖ ਪ੍ਰਭੂ ਚ ਲੀਨ ਹੋ ਜਾਏਗਾ ਤੋ ਜਦ ਇਹ ਘਟਨਾ ਘਟੀ ਮਹਾ ਚਾਨਣ ਮਹਾ ਪ੍ਰਕਾਸ਼ ਅਨਾਹਦ ਨਾਦ ਤੋ ਮਨੁੱਖ ਬਿਸਮਾਦ ਹੋ ਜਾਂਦਾ ਹੈ ਬਿਸਮ ਬਿਸਮ ਬਿਸਮੇ ਹੀ ਪਈ ਹੈ ਲਾਲ ਗੁਲਾਲ ਰੰਗਾਰੇ ਕਹੋ ਨਾਨਕ ਸੰਤਨ ਰਸ ਆਈ ਹੈ ਜਿਉ ਚਾਖ ਗੂੰਗਾ ਮੁਸਕਾਰੇ ਹੈਰਾਨ ਹੋ ਕੇ ਇੱਕ ਪ੍ਰਸ਼ਨ ਜ਼ਰੂਰ ਅੰਦਰੋਂ ਪੈਦਾ ਹੁੰਦਾ ਹੈ ਕਲਗੀ ਦਰ ਉਸ ਦਾ ਜ਼ਿਕਰ ਕਰਦੇ ਨੇ ਇਹ ਕੌਣ ਆਏ ਆਤਮ ਸਰੂਪ ਜਹ ਅਮਿਤ ਤੇਜ ਅਵਗਤ ਅਬੂਤ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਅਗਾਲ ਉਸ ਤੱਕ ਇਹ ਕੌਣ ਹੈ ਕੀ ਹੈ ਐਨਾ ਪ੍ਰਕਾਸ਼ ਇਤਨਾ ਅਨੰਦ ਇਤਨਾ ਖੇੜਾ ਇਤਨੀ ਖੁਸ਼ੀ ਇਤਨੇ ਗੁਣ ਇਤਨੀ ਸ਼ਕਤੀ ਇਹ ਕੌਣ ਹੈ ये कौन आए आत्म स्वरूप जय तेज अवगत अभूत नाल जवाब है अकाल उस ब्रह्म आए आत्म स्वरूप जय तेज अवगत अभोत यही ब्रह्म है ये आनंद ब्रह्म है ये अनाहद नाहद ब्रह्म है ये परम शक्ति ब्रह्म है ये महागुण ब्रह्मन ब्रह्म है ये महान चानना ब्रह्म है ਇਹ ਮੇਰੇ ਅੰਦਰ ਸੀ ਇਹ ਪਹਿਲੇ ਕਿਉਂ ਨਹੀਂ ਪ੍ਰਗਟ ਹੋਇਆ ਪਹਿਲੇ ਭਰਮ ਦਾ ਪਰਦਾ ਸੀ ਅਗਿਆਨਤਾ ਦਾ ਪਰਦਾ ਸੀ ਹੰਕਾਰ ਦਾ ਪਰਦਾ ਸੀ ਵਾਹਿਗੁਰੂ ਵਾਹਿਗੁਰੂ ਦਾ ਜਪ ਅੱਖਾਂ ਖੋਲਣ ਵਾਸਤੇ ਔਰ ਖਾਸ ਕਰਕੇ ਉਹ ਤੀਸਰਾ ਨੇਤਰ ਅਨਭਵ ਪ੍ਰਕਾਸ਼ ਜੋ ਬੰਦ ਪਿਆ ਉਹਨੂੰ ਖੋਲਣ ਵਾਸਤੇ ਜਿ세 ਜਿ세 ਉਹ ਖੁੱਲਦਾ ਹੈ ਜਾਗਰਤੀ ਵੱਧਦੀ ਹੈ ਵੈਸੇ ਵੈਸੇ ਮਨੁੱਖ ਦਾ ਗਿਆਨ ਵੱਧਦਾ ਹੈ ਅਨੁਭਵ ਵੱਧਦਾ ਹੈ ਇਹ ਖੇਡ ਸਾਰੀ ਬਣਦੀ ਹੈ ਜਪ ਨਾਲ ਪਰ ਸਿਰਫ ਵਾਹਿਗੁਰੂ ਵਾਹਿਗੁਰੂ ਕਰਨ ਨਾਲ ਨਹੀਂ ਮਨ ਸੁਣੇ ਸਿਰਫ ਕੀਰਤਨ ਕਰਨ ਨਾਲ ਨਹੀਂ ਜ਼ਬਾਨ ਕੀਰਤਨ ਕਰੇ ਮਨ ਸੁਣੇ ਪਾਠ ਕੀਰਤਨ ਹੈ ਕਥਾ ਕੀਰਤਨ ਹੈ ਬਾਣੀ ਦਾ ਪੜਨਾ ਵੀ ਕੀਰਤਨ ਹੈ ਵਾਹਿਗੁਰੂ ਵਾਹਿਗੁਰੂ ਕਰਨਾ ਵੀ ਕੀਰਤਨੇ ਪਰ ਜਦ ਇਸ ਨੂੰ ਮਨ ਸੁਣਨ ਲੱਗ ਪਏ ਜਪ ਬਣ ਜਾਂਦਾ ਹੈ ਕਥਾ ਜਪ ਬਣ ਜਾਂਦੀ ਹੈ ਕੀਰਤਨ ਜਪ ਬਣ ਜਾਂਦਾ ਹੈ ਜਪ ਮਨ ਮੇਰੇ गोविंद ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੇ ਹੁਣ ਮੈਂ ਅਰਜ਼ ਕਰਾਂ ਜੋ ਜਿਤਨਾ ਗਹਿराई ਤੋਂ ਸੁਨੇਗਾ ਉਹਦੀ ਸਮਝ ਉਤਨੀ ਉੱਚੀ ਹੋ ਜਾਏਗੀ ਗੱਲ ਸੁਣਨ ਤੇ ਜਿਸ ਦਰਖਤ ਨੇ ਆਪਣੀਆਂ ਸ਼ਾਖਾਂ ਨੂੰ ਆਸਮਾਨ ਤੱਕ ਲੈ ਜਾਣਾ ਹੈ ਉਹਨੂੰ ਆਪਣੀਆਂ ਜੜਾਂ ਪਤਲ ਦੇ ਚਲੇ ਜਾਣਾ ਜੋ ਦਰਖਤ ਗਹਿਰਾ ਨਹੀਂ ਜਾ ਸਕਦਾ ਉਹ ਦਰਖਤ ਫਿਰ ਉੱਪਰ ਵੀ ਨਹੀਂ ਉੱਠ ਸਕਦਾ ਇੱਕ ਰੱਬੀ ਨਹੀਂ ਹੰਮ ਇਹ ਬੁਲੰਦੀ ਤੇ ਗਹਿਰਾਈ ਇੱਕੋ ਹੀ ਸਮੇ ਵਰਦੀਆਂ ਨੇ ਜੜਾਂ ਗਹਿਰੀਆਂ ਜਾ ਰਹੀਆਂ ਨੇ ਸ਼ਾਖਾਂ ਉੱਪਰ ਉੱਠ ਰਹੀਆਂ ਸਰੋਤ ਗਹਿਰੀ ਹੁੰਦੀ ਜਾ ਰਹੀ ਏ ਸਮਝ ਉੱਚੀ ਹੁੰਦੀ ਜਾ ਰਹੀ ਏ ਸੁਰਤ ਉੱਚੀ ਹੁੰਦੀ ਜਾ ਰਹੀ ਗਿਆਨ ਵੱਧਦਾ ਜਾ ਰਿਹਾ ਉਪਰੋਂ ਉਪਰੋਂ ਹੀ ਸੁਣਨਾ ਸੋ ਖਿਮਾ ਕਰਨੇ ਬੁਲੰਦੀ ਨਹੀਂ ਹੋਵੇ ਸੁਣਨਾ ਕੈਸੇ ਹੋਵੇ ਧੰਨ ਗੁਰੂ ਰਾਮਦਾਸ ਜੀ ਦੱਸਦੇ ਨੇ ਧਿਆਨ ਨਾਲ ਸੁਣਨਾ ਅੰਤਰ ਪਿਆਸ ਉਠੇ ਪ੍ਰਭ ਕੇਰੀ ਸੁਨ ਗੁਰੂ ਬਚਨ ਮਨ ਤੀਰ ਲੱਗੇ ਗੁਰੂ ਦੇ ਸ਼ਬਦ ਨੂੰ ਕੀ ਸੁਣਿਆ ਤੇ ਤੀਰ ਦੀ ਤਰ੍ਹਾਂ ਲੱਗੇ ਇਹ ਤੇ ਤੀਰ ਦੀ ਤਰ੍ਹਾਂ ਲੱਗੇ ਅੰਤਰ ਪਿਆਸ ਉਠੀ ਪ੍ਰਭ ਕੇਰੀ ਸੁਣ ਗੁਰ ਬਚਨ ਮਨ ਤੀਰ ਲਗਈਆ ਮਨ ਕੀ ਬਿਰਥਾ ਮਨ ਹੀ ਜਾਣੇ ਅਵਰ ਕੇ ਜਾਣੇ ਕੋ ਪੀਰ ਭਰਈਆ ਬੜੇ ਚੰਨ ਨਾਲ ਸੁਣਨਾ ਤੀਰ ਤਨ ਨੂੰ ਲਗੇ ਮਨ ਕੋ ਤੜਪਦਾਏ ਤੇ ਖੂਨ ਨਿਕਲਦਾ ਤੇ ਤੜਪਦਾ ਹੋਇਆ ਮਨੁੱਖ ਕਰਦਾ ਹੈ ਹਾਏ ਪਾਣੀ ਹਾਏ ਪਾਣੀ ਕੰਡ ਖੁਸ਼ਕ ਹੋ ਜਾਂਦਾ ਹੈ ਹੋਂ ਦੇ ਬੋਤੇ ਨਿਕਲਣ ਨਾਲ ਕਹਿੰਦੇ ਤੜਪਦੇ ਮਨੁੱਖ ਨੂੰ ਪਾਣੀ ਪਿਲਾ ਦਿੱਤਾ ਜਾਏ ਬਚਨ ਦੇ ਆਸਾਰ ਕੋਈ ਥੋੜੇ ਜਿਹਾ ਹੋ ਜਾਵੇ ਤੜਪਦੇ ਮਨੁੱਖ ਨੂੰ ਭੁੱਖ ਨਹੀਂ ਲੱਗਦੀ ਪਿਆਸ ਉਸ ਵਕਤ ਅੰਤਰ ਪਿਆਸ ਉਠੀ ਪ੍ਰਭ ਕਹਿਰੀ ਸੁਣ ਗੁਰੂ ਬਚਨ ਮਨ ਤੀਰ ਲਗਈ ਇਹੀ ਤਨ ਨੂੰ ਲਗਿਆ ਖੂਨ ਨਿਕਲੇਗਾ ਸ਼ਬਦ ਦਾ ਤੀਰ ਮਨ ਨੂੰ ਲਗਿਆ ਵਿਕਾਰ ਨਿਕਲਣਗੇ ਲੋਭ ਨਿਕਲੇਗਾ ਹੰਕਾਰ ਨਿਕਲੇਗਾ ਇਹ ਹੀ ਮਨ ਦੀ ਜ਼ਿੰਦਗੀ ਹੈ ਮੈਂ ਅਰਜ਼ ਕਰਾਂ ਮਨ ਦੇ ਵਿੱਚ ਵਿਚਾਰ ਚੱਲਦੇ ਨੇ ਤੇ ਵਿਚਾਰਾਂ ਦੇ ਵਿੱਚ ਕੀ ਚੱਲਦਾ ਹੈ ਹੰਕਾਰ ਚੱਲਦਾ ਹੈ ਲੋਭ ਚੱਲਦਾ ਹੈ ਕਾਮ ਚੱਲਦਾ ਹੈ ਔਰ ਕੁਝ ਵੀ ਨਹੀਂ ਕ੍ਰੋਧ ਤੇ ਮੋਹ ਦਾ ਮੈਂ ਜ਼ਿਕਰ ਨਹੀਂ ਕੀਤਾ ਇਹ ਛਾਇਆ ਦੀ ਤਰ੍ਹਾਂ ਨਾਲ ਆਉਂਦੇ ਨੇ ਇਹਨਾਂ ਦੋਹਾਂ ਦਾ ਆਪਣਾ ਕੋਈ ਵਜੂਦ ਨਹੀਂ ਹੈ ਜਿਨੇ ਹੰਕਾਰ ਨੂੰ ਪੱਠੇ ਪਾ ਦਿੱਤੇ ਨੇ ਅੰਦਰ ਵਿਚਾਰ ਜਿਹੜੇ ਚੱਲਦੇ ਨੇ ਹੰਕਾਰ ਦੇ ਲੋਭ ਦੇ ਕਾਮ ਦੇ ਜਿਨੇ ਹੰਕਾਰ ਪੂਰਤੀ ਦੇ ਸਹਾਇਤਾ ਕਰ ਦਿੱਤੀਏ ਉਸਤੇ ਮੋਹ ਆ ਜਾਵੇਗਾ ਪਿਆਰਾ ਲੱਗੇਗਾ ਮੋਹ ਮੇਰਾ ਇਹ ਮੇਰਾ ਬੰਦਾ ਆਪਣਾ ਤੇ ਜਿਨੇ ਹੰਕਾਰ ਨੂੰ ਝੋਟ ਪੁਚਾ ਦਿੱਤੀ ਉਸਤੇ ਕ੍ਰੋਧ ਆਵੇਗਾ ਕ੍ਰੋਧ ਦਾ ਮਤਲਬ ਕੀ ਹੈ ਕਿਸੇ ਨੇ ਮੇਰੇ ਹੰਕਾਰ ਨੂੰ ਝੋਟ ਪੁਜਾਈ ਔਰ ਕੋਈ ਮਤਲਬ ਨਹੀਂ ਅੰਦਰ ਵਿਚਾਰਾਂ ਦੇ ਚ ਲੋਭ ਚੱਲਦਾ ਹੈ ਜਿਹੜਾ ਲੋਭ ਪੂਰਤੀ ਦੇ ਚ ਮਦਦਗਾਰ ਹੋ ਜਾਏ ਉਸ ਤੇ ਮੋਹ ਆ ਜਾਂਦਾ ਹੈ ਪਿਆਰਾ ਲੱਗਦਾ ਹੈ ਮੋਹ ਤੇ ਕ੍ਰੋਧ ਹਰ ਵਕਤ ਨਹੀਂ ਆਉਂਦਾ ਹੰਕਾਰ ਹਰ ਵਕਤ ਆਉਂਦਾ ਹੈ ਲੋਭ ਹਰ ਵਕਤ ਆਉਂਦਾ ਹੈ ਕਾਮ ਹਰ ਵਕਤ ਵਿਚਾਰਾਂ ਚ ਪੁਸਤਕੀ ਵਾ ਹਰ ਵਕਤ ਮੋਹ ਨਹੀਂ ਆਉਂਦਾ ਬੈਠਾ ਮਨੁੱਖ ਪਿੱਛੋਂ 마ਸੂਮ ਬੱਚਾ ਆਇਆ ਢਾਈ ਤਿੰਨ ਸਾਲ ਦਾ ਉਹਨੇ ਪਿੱਠ ਤੇ ਹੱਥ ਰੱਖਿਆ ਤੇ ਕਿਉ ਦੀ ਛਾਤੀ ਠਰ ਗਈ ਉਹਨੇ ਸੀਨੇ ਨਾਲ ਲਾ ਲਿਆ ਪਿਆਰ ਪਿਆ ਕਰਦਾ ਫਿਰ ਉਹੀ ਪਿਤਾ ਕੋਈ ਹਿਸਾਬ ਕਿਤਾਬ ਦੇ ਚ ਲੀਨ ਹੈ ਜ਼ਰੂਰੀ ਕੰਮ ਦੇ ਉਹੀ ਬੱਚਾ ਖੇਡਦਾ ਹੋਇਆ ਆਇਆ ਉਹਨੂੰ ਕਹਿੰਦਾ ਜ਼ਰਾ ਇੱਕ ਪਾਸੇ ਆ ਤ ਦੋ ਵੀ ਉਹਨੇ ਤਾਂ ਉਸਨੇ ਪਿੱਠ ਤੇ ਹੱਥ ਲਾਇਆ ਤੇਰੀ ਛਾਤੀ ਠਰ ਗਈ ਸੀ ਹੁਣ ਛਾਤੀ ਦੇ ਸਾਹਮਣੇ ਖੜਾ ਹੈ ਤੇ ਤੂੰ ਕਹਿੰਦਾ ਇੱਕ ਪਾਸੇ ਹੁਣ ਮੋ ਨਹੀਂ ਹੈ ਮੋ ਹਰ ਵਕਤ ਨਹੀਂ ਆਉਂਦਾ ਤੇ ਜੇ ਨਾ ਹੋਵੇ ਤੇ ਡਾਂਟਦਾ ਵੀ ਹੈ ਨਾ ਹੋਵੇ ਤੇ ਪਤਨੀ ਨੂੰ ਆਵਾਜ਼ ਮਾਰਦਾ ਇਹਨੂੰ ਲੈ ਜਾ ਮੈਨੂੰ ਕੰਮ ਨਹੀਂ ਕਰਨ ਦੇ ਆਦੋਗੇ ਹੁਣੇ ਤੇ ਪਿੱਠ ਤੇ ਹੱਥ ਰਾਈ ਤੇਰੀ ਛਾਤੀ ਠਰ ਗਈ ਹੁਣ ਛਾਤੀ ਦੇ ਸਾਹਮਣੇ ਖੜਾ ਤਾਂ ਵੀ ਕੁਝ ਵੀ ਨਹੀਂ ਮੋ ਹਰ ਵਕਤ ਨਹੀਂ ਆਉਂਦਾ ਕ੍ਰੋਧ ਵੀ ਹਰ ਵਕਤ ਨਹੀਂ ਡੁਬਕੀ ਲੱਗ ਜਾਂਦੀ ਹੈ ਕਰੋਧ ਦੇ ਚ ਜੈਸੇ ਪਾਣੀ ਦੇ ਵਿੱਚ ਕੋਈ ਡੁੱਬ ਕੇ ਹਲਾ ਲਵੇ ਤੋ 2 ਮਿੰਟ ਬੈਠ ਸਕਦਾ 5 ਮਿੰਟ ਬੈਠ ਸਕਦਾ ਸਾਰੀ ਜ਼ਿੰਦਗੀ ਥੋੜੀ ਬੈਠਸ ਬਾਹਰ ਨਿਕਲਣਾ ਪਏਗਾ ਕਰੋਧ ਦੇ ਡੁਬਕੇ ਲੱਗ ਜਾਂਦੀ ਹੈ ਇਹ ਵੀ ਮੈਰਜ਼ ਕਰਾ ਕਦੋਂ ਲੱਭਦੀ ਹੈ ਡੁਬਕੀ ਜਿਨੇ ਲੋਭ ਪੂਰਤੀ ਦੇ ਵਿੱਚ ਮਦਦ ਕਰ ਦਿੱਤੀ ਮੋਹ ਆ ਜਾਂਦਾ ਹੈ ਮੇਰਾ ਚੰਗਾ ਹੈ ਪਿਆਰਾ ਲੱਗਦਾ ਹੈ ਕਿ ਜਿਨੇ ਬਾਧਾ ਖੜੀ ਕਰ ਦਿੱਤੀ ਕਰੋਧ ਆ ਜਾਂਦਾ ਹੈ ਜਿਨੇ ਕਾਮ ਪੂਰਤੀ ਦੇ ਸਹਾਇਤਾ ਕਰ ਦਿੱਤੀ ਮੋਹ ਆ ਜਾਂਦਾ ਹੈ ਜਿਨੇ ਰੁਕਾਵਟ ਖੜੀ ਕਰ ਦਿੱਤੀ ਕ੍ਰੋਧ ਆ ਜਾਂਦਾ ਕ੍ਰੋਧ ਦਾ ਮਤਲਬ ਕੀ ਹੈ ਕਿਸੇ ਨੇ ਹੰਕਾਰ ਪੂਰਤੀ ਦੇ ਵਿੱਚ ਬਾਧਾ ਖੜੀ ਕੀਤੀ ਹੈ ਮਨੁੱਖ ਹਿੰਸਕ ਹੋ ਜਾਏਗਾ ਅਗਰ ਸੀਮਾਂ ਤੋਂ ਵੱਧ ਗਿਆ ਕ੍ਰੋਧ ਕ੍ਰੋਧ ਦਾ ਮਤਲਬ ਕੀ ਹੈ ਕਿਸੇ ਨੇ ਲੋਭ ਪੂਰਤੀ ਦੇ ਵਿੱਚ ਬਾਧਾ ਖੜੀ ਕਰ ਦਿੱਤੀ ਕਿਸੇ ਨੇ ਕਾਮਨਾ ਪੂਰਤੀ ਦੇ ਵਿੱਚ ਬਾਧਾ ਖੜੀ ਕਰ ਦਿੱਤੀ ਤਾਂ ਕ੍ਰੋਧ ਆ ਗਿਆ ਮੂਲ ਰੂਪ ਦੇ ਵਿਚਾਰਾਂ ਚ ਚੱਲਦਾ ਹੈ ਅਹੰਕਾਰ ਲੋਭ ਕਾ تیر ਲਗਿਆ ਸ਼ਬਦ ਦਾ ਹੰਕਾਰ ਨਿਕਲੇਗਾ ਲੋਭ ਨਿਕਲੇਗਾ ਵਾਸ਼ਨਾ ਨਿਕਲੇਗੀ ਕਾਮਨਾ ਨਿਕਲੇਗੀ ਇਹ ਹੀ ਮਨ ਦੀ ਜ਼ਿੰਦਗੀ ਹੈ ਚਲ ਰਿਹਾ ਹੈ ਹੋਂ ਤਨ ਦੀ ਜ਼ਿੰਦਗੀ ਹੈ ਪਰ ਨਿਕਲਣਾ ਸ਼ੁਰੂ ਹੋ ਗਿਆ ਤਨ ਤੜਪਣਾ ਸ਼ੁਰੂ ਹੋ ਗਿਆ ਨਿਕਲ ਰਿਹਾ ਹੰਕਾਰ ਲੋਭ ਵਾਸ਼ਨਾ ਮਨ ਤੜਪਣਾ ਸ਼ੁਰੂ ਕਰ ਦਿੰਦਾ ਹੈ ਔਰ ਬੜੀ ਭਿਆੰਕਰ ਮਾਨਸਿਕ ਪੀੜਾ ਹੁੰਦੀ ਹੈ ਸਾਧਨਾ ਕਰਨ ਵਾਲੇ ਜਪ ਤਪ ਕਰਨ ਵਾਲੇ ਬੜੀ ਭਿਆੰਕਰ ਪੀੜਾ ਚੋਂ ਲੰਘਦੇ ਨੇ ਅੰਤਰ ਪਿਆਸ ਉਠੀ ਪ੍ਰਭ ਕਹਿਰੀ ਸੁਣ ਗੁਰਬਚਨ ਮਨ ਤੀਰ ਲਗਈਆ ਮਨ ਕੀ ਬਿਰਥਾ ਮਨ ਹੀ ਜਾਣੇ ਅਵਰ ਕੇ ਜਾਣੇ ਕੋ ਪੀਰ ਭਰਈਆ ਇਸ ਪੀੜ ਨੂੰ ਭਾਈ ਗੁਰਦਾਸ ਨੇ ਬੜਾ ਖੋਲਿਆ ਪਰ ਇਸ ਨੂੰ ਮੇਰੇ ਕੋਲ ਸਮਾ ਨਹੀਂ ਦੁਨੀਆ ਵਿੱਚ ਐਸੀ ਕੋਈ ਪੀੜ ਨਹੀਂ ਜਿਹੜੀ ਇਹ ਮਾਨਸਿਕ ਪੀੜ ਹੈ ਜਦ ਸ਼ਬਦ ਦਾ ਤੀਰ ਲੱਗਦਾ ਹੈ ਹੰਕਾਰ ਨਿਕਲਦਾ ਹੈ ਲੋਭ ਨਿਕਲਦਾ ਹੈ ਵਾਸ਼ਨਾ ਨਿਕਲਦੀ ਹੈ ਮਨ ਤੜਪਦਾ ਹੈ ਬੜੀ ਭਿਆਨਕ ਮਾਨਸਿਕ ਪੀੜਾ ਤੋਂ ਜਪ ਕਰਨ ਵਾਲੇ ਲੰਘਦੇ ਹਨ ਤਪ ਕਰਨ ਵਾਲੇ ਲੰਘਦੇ ਹਨ ਪਰ ਲਾਗੀ ਹੋਏ ਸੋ ਜਾਣੇ ਪੀਰ RAM ਭਗਤ ਅਣੇ ਆਲੇ ਤੀਰ ਇਹ ਸ਼ਬਦ ਦਾ ਤੀਰ ਕਿਸੇ ਨੂੰ ਲੱਗੇ ਆਵੇ ਤੇ ਜਾਣੇ ਪਨ ਨੂੰ تیر ਲਗਿਆ ਹੈ ਖੂਨ ਨਿਕਲ ਰਿਹਾ ਹੈ ਤੜਪਦਾ ਹੋਇਆ ਕਹਿੰਦਾ ਹਾਏ ਪਾਣੀ ਹਾਏ ਪਾਣੀ ਸ਼ਬਦ ਦਾ تیر ਮਨ ਨੂੰ ਲਗਿਆ ਹੈ ਵਿਕਾਰ ਨਿਕਲ ਰਹੇ ਨੇ ਤੜਪਦੇ ਮਨ ਚੋਂ ਨਿਕਲਦਾ ਵਾਹਿਗੁਰੂ ਵਾਹਿਗੁਰੂ ਇਹ ਵਾਹਿਗੁਰੂ ਆਖਣਾ ਕੁਝ ਹੋਰ ਹੈ ਕਿਸ ਵਾਹਿਗੁਰੂ ਆਖਣ ਦਾ ਰਸ ਕੋਈ ਹੋਰ ਹੈ ਇਹ ਵਾਹਿਗੁਰੂ ਕਿਸੇ ਹੋਰ ਗਹਿਰਾਈ ਚੋਂ ਨਿਕਲਦਾ ਹੈ ਕਿ تیر ਲਗੇ ਬਹੁਤ ਗਹਿਰਾਈ ਨਾਲ ਸੁਣਿਆ ਇਹਦੇ ਵਿੱਚ ਬਹੁਤ ਵੱਡੀ ਸਮਝ ਵੀ ਮਿਲਦੀ ਹੈ ਇਹਨੂੰ ਫਿਰ ਇੰਜ ਬਿਆਨ ਕਰਦੇ ਨੇ ਭਗਤ ਕਬੀਰ ਕਹਿ ਕੇ ਮੈਂ ਸਮਾਪਤੀ ਕਰਾਂ ਕਬੀਰ ਕਹਿੰਦੇ ਨੇ ਜੈਸੇ ਮੈਨੂੰ ਇਹ ਤੀਰ ਲਗਿਆ ਗੂੰਗਾ ਹੋਵਾ ਬਾਵਰਾ ਕਬੀਰ ਗੂੰਗਾ ਹੋਵਾ ਬਾਵਰਾ ਬਹਿਰਾ ਹੋਵਾ ਕਾਨ ਪਾਉਂ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਵਾਹਨ ਐਸਾ ਬਾਣੀ ਦਾ ਬਾਣ ਲਗਿਆ ਗੂੰਗਾ ਹੋ ਗਿਆ ਬਾ ਮੈਂ ਮਿਥਿਆ ਬੋਲਦਾ ਹੀ ਨਹੀਂ ਕੋੜਾ ਬੋਲਦਾ ਹੀ ਨਹੀਂ ਫਿੱਕਾ ਬੋਲਦਾ ਹੀ ਨਹੀਂ ਗੁੰਗਾ ਹੋ ਗਿਆ ਜੋ ਰਸ ਆਇਆ ਮੈਂ ਬਿਆਨ ਨਹੀਂ ਕਰ ਸਕਦਾ ਆਪਦੀ ਗਿਆਤ ਲਈ ਅਰਜ਼ ਕਰਾਂ 10 ਪਾਪ ਮੰਨਦੇ ਨੇ ਜ਼ਿੰਦਗੀ ਭਰ ਉਹ ਰਿਪੀਟ ਹੁੰਦੇ ਰਹਿੰਦੇ ਨੇ ਉਹ ਹਜ਼ਾਰਾਂ ਬਣ ਜਾਂਦੇ ਨੇ ਉਹਦੇ ਚ ਚਾਰ ਪਾਪ ਜ਼ਬਾਨ ਦੇ ਤਿੰਨ ਪਾਪ ਮਨ ਦੇ ਤਿੰਨ ਪਾਪ ਤਨ ਦੇ ਇਹਨੂੰ 10 ਦੋਖ ਕਹਿੰਦੇ ਨੇ ਗੁਰਬਾਣੀ ਚ ਬੜਾ ਜ਼ਿਕਰ ਆਂਦਾ ਫਿਰ ਕਿਸੇ ਵਕਤ ਖੁਲਾਸਾ ਇਹ 10 ਦੋਖ ਜੀਵਨ ਭਰ ਰੇਪੀਟ ਹੁੰਦੇ ਰਹਿੰਦੇ ਨੇ ਹਜ਼ਾਰਾਂ ਬਣ ਜਾਂਦੇ ਪਰ ਇਹਦੇ ਸਭ ਤੋਂ ਜ਼ਿਆਦਾ ਜ਼ਬਾਨ ਦੇ ਚਾਰ ਦੋਖ ਜ਼ਬਾਨ ਦੇ ਤਿੰਨ ਦੋਖ ਮਨ ਦੇ ਤਿੰਨ ਦੋਖ ਤਨ ਦੇ ਖੁਲਾਸਾ ਕਰਦੇ ਆ ਜ਼ਬਾਨ ਦੇ ਚਾਰ ਦੋਖ ਝੂਠ ਬੋਲਣਾ ਮਿੱਥਿਆ ਬੋਲਣਾ ਫਿੱਕਾ ਬੋਲਣਾ ਕੌੜਾ ਬੋਲਣਾ ਵਿਅਰਥ ਬੋਲਣਾ ਵੇ ਗੱਪ ਸ਼ਬ ਫਜ਼ੂਲ ਇਹ ਚਾਰ ਦੋਖ ਜ਼ਬਾਨ ਦੇ ਨੇ ਵ्यर्थ ਬੋਲਣਾ ਫਿੱਕਾ ਬੋਲਣਾ ਮਿਥਿਆ ਬੋਲਣਾ ਕੋੜਾ ਬੋਲਣਾ ਚਾਰ ਦੋਖ ਜ਼ਬਾਨ ਦੇ ਤਿੰਨ ਦੋਖ ਮਨ ਦੇ ਕਿਸੇ ਦੀ ਜਾਨ ਬਾਰੇ ਬੁਰਾ ਸੋਚਣਾ ਕਿਸੇ ਦੇ ਮਾਲ ਬਾਰੇ ਬੁਰਾ ਸੋਚਣਾ ਕਿਸੇ ਦੀ ਇੱਜ਼ਤ ਆਬਰੂ ਅਸਮਤ ਬਾਰੇ ਬੁਰਾ ਸੋਚਣਾ ਇਹ ਤਿੰਨ ਦੋਖ ਮਨ ਦੇ ਤਿੰਨ ਦੋਖ ਤਨ ਦੇ ਕਿਸੇ ਦੀ ਜਾਨ ਖੋ ਲੈਣੀ ਕਿਸੇ ਦਾ ਮਾਲ ਖੋ ਲੈਣਾ ਕਿਸੇ ਦੀ ਇੱਜ਼ਤ ਲੁੱਟ ਲੈਣੀ ਇਹ ਤਿੰਨ ਦੋਖ ਤੰਦੇ ਨੇ ਤਿੰਨ ਦੋਖ ਮੰਦੇ ਨੇ ਚਾਰ ਦੋਖ ਜ਼ਬਾਨ ਦੇ ਨੇ ਜੀਵਨ ਭਰ ਪੀਟ ਆਉਂਦੇ ਨੇ ਹਜ਼ਾਰਾਂ ਬਣ ਜਾਂਦੇ ਇੱਕ ਦਫਾ ਮਨੁੱਖ ਝੂਠ ਥੋੜੀ ਬੋਲਦਾ ਜੀਵਨ ਭਰ ਬੋਲਦਾ ਇੱਕ ਦਫਾ ਫਿੱਕਾ ਥੋੜੀ ਬੋਲਦਾ ਬਾਰ-ਬਾਰ ਬੋਲਦਾ ਬੋਲਾਵੜੇ ਬੁੱਲੀ ਬੁਲਬੁਲ ਪਛੋਤਾਣੇ ਕੋਈ ਭੁੱਲ ਇੱਕ ਦਫਾ ਥੋੜੀ ਕਰਦਾ ਬਾਰ-ਬਾਰ ਭੁੱਲਦਾ ਬਾਰ-ਬਾਰ ਗਲਤੀਆਂ ਕਰਦਾ ਇੱਕ ਦਫਾ ਕੌੜਾ ਥੋੜੀ ਬੋਲਦਾ ਬਾਰ ਬਾਰ ਬੋਲਦਾ ਇੱਕ ਦਫਾ ਵਿਅਰਥ ਥੋੜੀ ਬੋਲਦਾ ਬਾਰ ਬਾਰ ਜੋ ਹੈ ਬੋਲਦਾ ਚਾਰ ਦੋਖ ਜ਼ਬਾਨ ਦੇ ਤਿੰਨ ਮਨ ਦੇ ਤਿੰਨ ਤੰਦ ਦੇ ਇਹਨੂੰ ਦਸ ਦੋਖ ਕਹਿੰਦੇ ਕਬੀਰ ਕਹਿੰਦੇ ਨ ਗੁੰਗਾ ਹੋ ਗਿਆ ਮੈਂ ਮਿੱਥਿਆ ਨਹੀਂ ਬੋਲਦਾ ਮੈਂ ਕੌੜਾ ਵੀ ਨਹੀਂ ਬੋਲਦਾ ਮੈਂ ਫਿੱਕਾ ਵੀ ਨਹੀਂ ਬੋਲਦਾ ਮੈਂ ਵਿਅਰਥ ਵੀ ਨਹੀਂ ਬੋਲਦਾ ਪਰ ਜਿਹੜਾ ਮੈਨੂੰ ਮਹਾਰਸ ਆਇਆ ਹੈ ਮੈਂ ਉਹ ਵੀ ਨਹੀਂ ਕਹਿ ਸਕਦਾ ਗੁੰਗਾ ਹੋ ਗਿਆ ਕਹੋ ਕਬੀਰ ਗੁੰਗੇ ਗੁੜ ਖਾਇਆ ਪੁੱਛੇ ਤੋ ਕਿਆ ਕਹੀਏ ਮੈਂ ਕੀ ਆਖ ਗੁੰਗਾ ਹੋ ਗਿਆ ਗੁੰਗਾ ਹੋਆ ਬਾਵਰਾ ਬਾਵਰਾ ਕਹਿੰਦੇ ਨੇ ਭੋਲੇ ਨੂੰ ਇਥੇ ਬਾਵਰੇ ਦੇ ਅਰਥ ਪਾਗਲ ਨਹੀਂ ਹੈ ਬੋਲਾ जो भावना नाल भर गए भरोसे नाल भर गए भावना नाल भरोसे नाल भरे, भरे होया मनुख ਹਰ ਇੱਕ ਤੇ ਭਰੋਸਾ ਕਰਦਾ ਹੈ ਕਿਉਂਕਿ ਖੁਦ ਭਰੋਸੇ ਨਾਲ ਭਰੇ ਹੋਇਆ ਹੈ ਤੋ ਹਰ ਇੱਕ ਤੇ ਭਰੋਸਾ ਕਰਦਾ ਹੈ ਠਗਾ ਜਾਂਦਾ ਹੈ ਠਗਾ ਜਾਂਦਾ ਹੈ ਚਲਾਕ ਬੰਦਾ ਜੋ ਕਿਸੇ ਤੇ ਭਰੋਸਾ ਨਹੀਂ ਕਰਦਾ ਕਰਦਾ ਹੀ ਨਹੀਂ ਬੜਾ ਚਲਾਕ ਇਹ ਠੱਗ ਤੇ ਸਕਦਾ ਹੈ ਠਗਾ ਨਹੀਂ ਸਕਦਾ ਬੋਲਾ ਠਗਾ ਸਕਦਾ ਹੈ ਠਗ ਨਹੀਂ ਸਕਦਾ ਸਾਡੇ ਦੇਸ਼ ਦਾ ਇੱਕ ਮਹਾਨ ਜੋਗੀ ਹੋਇਆ ਸ਼ਿਵ ਜੀ ਉਹਨੂੰ ਕਹਿੰਦੇ ਨੇ ਭੋਲਾ ਭੋਲਾ ਸ਼ੰਕਰ ਪਤਾ ਹੈ ਭੋਲਾ ਕਿਸ ਨੂੰ ਕਹਿੰਦੇ ਨੇ ਜਿਹੜਾ ਅੰਦਰੋਂ ਬਾਹਰੋਂ ਇੱਕ ਹੈ ਭੋਲਾ ਕਹੇ ਤੇ ਕਵੀਰ ਭਗਤ ਕਰ ਪਾਇਆ ਭੋਲੇ ਪਾਏ ਮਿਲੇ ਰਗੜਾ ਇੱਕ ਮਹਾਂ ਠੱਗ ਜਿਹਦੀਆਂ ਨਿਗਾਹਾਂ ਪਾਰਬਤੀ ਤੇ ਸਨ ਉਹਨੂੰ ਵੀ ਵਰ ਦੇ ਦਿੱਤਾ ਇੰਨਾ ਭੋਲਾ ਪਾਤਸ਼ਾ ਯੋਗੀ ਸ਼ਿਵ ਜੀ ਭੋਲਾ ਭੋਲਾ ਮਨੁੱਖ ਹਰ ਇੱਕ ਤੇ ਭਰੋਸਾ ਕਰਦਾ ਹੈ ਚਲਾਕ ਮਨੁੱਖ ਤੇ ਆਪਣੇ ਪਿਓ ਤੇ ਵੀ ਭਰੋਸਾ ਨਹੀਂ ਕਰੇਗਾ ਫਿਰ ਆਥੇ ਵੀ ਨਹੀਂ ਕਰੇਗਾ ਕਵੀ ਮਰਜ਼ ਕਰਾ ਭੋਲਾ ਹੋਣਾ ਬਹੁਤ ਵੱਡਾ ਗੁਣ ਹੈ ਪ੍ਰਮਾਤਮਾ ਚਲਾਕੀਆਂ ਨਾਲ ਨਹੀਂ ਮਿਲਦਾ ਪੋਲੇ ਬਾ ਨਾਲ ਮਿਲਦਾ ਕਹਿਤ ਕਬੀਰ भगत ਕਰ ਪਾਇਆ ਪੋਲੇ ਭਾਏ ਮਿਲੇ ਰ ਅਗਰ ਆਇਆ ਤੋ ਕਬੀਰ ਕਹਿੰਦੇ ਨਾ ਪੋਲਾ ਹੋ ਗਏ ਕਿਉਂਕਿ ਮੈਨੂੰ ਠੱਗ ਤੇ ਲੈਂਦੇ ਮੈਨੂੰ ਠਗਣਾ ਆਉਂਦਾ ਹੀ ਗੂੰਗਾ ਹੋਆ ਬਾਵਰਾ ਬਹਿਰਾ ਹੋਆ ਕਾਨ ਕਹਿੰਦਾ ਕੰਨਾਂ ਤੋਂ ਬਹਿਰਾ ਵੀ ਹੋ ਗਿਆ ਮੈਂ ਮਿੱਥਿਆ ਸੁਣਦਾ ਵੀ ਨਹੀਂ ਮੈਂ ਬੇਅਰਥ ਸੁਣਦਾ ਵੀ ਨਹੀਂ ਮੈਂ ਬਿਖੇ ਆਵਾਜ਼ ਸੁਣਦਾ ਵੀ ਨਹੀਂ ਮੈਂ ਫਜ਼ੂਲ ਦੀਆਂ ਗੱਲਾਂ ਸੁਣਦਾ ਵੀ ਨਹੀਂ ਦੇਖੋ ਕੋਈ ਸਾਡੇ ਘਰ ਕਚਰਾ ਆਪਣੇ ਘਰ ਦੀ ਗੰਦਗੀ ਸੁੱਟ ਜਾਏ ਸ਼ਾਇਦ ਅਸੀਂ ਉਸਦੇ ਨਾਲ ਝਗੜਾ ਕਰਨ ਜਾਈਏ ਇਹ ਤੂੰ ਕੀ ਕੀਤਾ ਆਪਣੇ ਘਰ ਦਾ ਕੂੜਾ ਇਕੱਠਾ ਕਰਕੇ ਸਾਡੇ ਘਰ ਸੁੱਟ ਦਿੱਤਾ ਜੇ ਜਿਹੜਾ ਗੰਦੀਆਂ ਗੱਲਾਂ ਸਾਡੇ ਕੰਨਾਂ ਦੇ ਰਾਹੀਂ ਮਨ ਦੇ ਸੁਟੇ। ਕੋਈ ਸ਼ੌਕ ਨਾਲ ਸੁਟ ਦੇਣ ਜਿੰਨੀ ਜੋ ਹੈ ਗੰਦੇ ਸੁਟਣੀ ਐ ਸੁਟ। ਗੰਦੇ ਦ੍ਰਿਸ਼ ਅੱਖਾਂ ਦੇ ਰਾਹੀਂ ਮਨ ਦੇ ਜਾਂਦੇ। ਕਬੀਰ ਕਹਿੰਦੇ ਮੂੰਦ ਲਈਏ ਦਰਵਾਜੇ ਬਾਝਿਆਂ ਦੇ ਅਰ ਅਹਲਵਾਜੇ ਮੈਂ ਵਿਰਥ ਦੇ ਕੰਮਾਂ ਲਈ ਆਪਣੇ ਇੰਦਰੀਆਂ ਦੇ ਦਵਾਰ ਬੰਦ ਕਰ ਦਿੱਤੇ। ਖਤਮ। ਮੈਂ ਗਲਤ ਵੇਖਦਾ ਨਹੀਂ ਮੈਂ ਗਲਤ ਸੁਣਦਾ ਹੀ ਨਹੀਂ ਗੱਲ ਖਤਮ ਅਨਾਹਦ ਦਾ ਨਾਦ ਮੈਨੂੰ ਤਾਂ ਸੁਣਾਈ ਦਿੱਤਾ ਮੂੰਹ ਦੇ ਲਈ ਇਹ ਦਰਵਾਜੇ ਬਾਜੀਲੇ ਅਨਹਦ ਬਾਜੇ ਤੋ ਆਪ ਕਹਿੰਦੇ ਨੇ ਗੁੰਗਾ ਹੋਆ ਬਾਵਰਾ ਬਹਿਰਾ ਹੋਆ ਕਾਨ ਪਾਉਂ ਤੇ ਪਿੰਗਲ ਭਇਆ ਮਾਰਿਆ ਸਤਿਗੁਰੂ ਵਾਹ ਗੁਰੂ ਦੀ ਬਾਣੀ ਦਾ ਬਾਣ ਕੀ ਲਗਿਆ ਪਹਿਰਾ ਤੋਂ ਪਿੰਗਲਾ ਹੋ ਗਿਆ ਪਹਿਰੀ ਟੁੱਟ ਗਈ ਇਨੋ ਸਵਾਮੀ ਰਾਮਾਨੰਦ ਬਸੰਤ ਰਾਗ ਦੇ ਇੱਕ ਸ਼ਬਦ ਦੇ ਚ ਇੱਕੋ ਹੀ ਸ਼ਬਦ ਉਹਨਾਂ ਦਾ ਬੜਾ ਕੀਮਤੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਵਾਮੀ ਰਾਮਾਨੰਦ ਕਹਿੰਦੇ ਨੇ ਕਤ ਜਾਈਏ ਰੇ ਬਸੰਤ ਰਾਗ ਦੇ ਚ ਕਤ ਜਾਈਏ ਰੇ ਘਰ ਲਾ ਗੌਰੰ ਮੇਰਾ ਚਿਤ ਨਾ ਚਲਤ ਮਨ ਭਾਇਓ ਭੰਗ ਮੰਤ ਪਿੰਗਲਾ ਹੋ ਗਿਆ ਭਟਕਣਾ ਮਿਟ ਗਈ ਪਤਾ ਚੰਚਲ ਸ਼ਬਦ ਕਿੱਥੋਂ ਬਣਿਆ ਚੱਲ ਚੱਲ ਜੋ ਹਰ ਵਕਤ ਚੱਲਦਾ ਹੈ ਚੱਲਦਾ ਹੈ ਚੱਲਦਾ ਹੈ ਮਨ ਬੜਾ ਚੰਚਲਿਕ ਸੈਕਿੰਡ ਲਈ ਵੀ ਨਹੀਂ ਰੁਕਦਾ ਚੱਲ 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 ਚੰਚਲ ਤੇ ਪ੍ਰਮਾਤਮਾ ਕੀ ਹੈ ਨਹਿਚਲ ਨਿਸ਼ਚਲ ਨਹੀਂ ਚੱਲਦਾ ਰੁਕੇ ਹੋਇਆ ਮੁਕਾਮ ਹੈ ਇਹ ਚੰਚਲ ਨਹਿਚਲ ਨਾਲ ਕਿਵੇਂ ਜੁੜੇਗਾ ਨਹਿਚਲ ਨਾਲ ਨਹਿਚਲ ਮਨ ਹੀ ਜੁੜ ਸਕਦਾ ਹੈ ਧਰਮ ਦੀ ਸਾਧਨਾ ਹੈ ਮਨ ਨੂੰ ਨਹਿਚਲ ਕਰਨ ਦੀ ਜੈਸੇ ਨੈਚਲ ਹੁੰਦਾ ਹੈ ਨੈਚਲ ਦੇ ਚਲੀਨ ਹੋ ਜਾਂਦਾ ਕਤ ਜਾਈਏ ਰੇ ਘਰ ਲਾਗੋ ਰੰਗ ਮੇਰਾ ਚਿਤ ਨਾ ਚਲਤ ਮਨ ਭਾਇਓ ਪੰਕੇ ਦਿਵਸ ਮਨ ਬਈ ਉਮੰਗਸ ਚੰਦਨ ਚਵਾ ਬਹੁਤ ਸੁਗੰਧ ਪੂਜਨ ਚਾਲੀ ਬ੍ਰਹਮਚਥਾਇ ਸੋ ਬ੍ਰਹਮ ਬਤਾਇਓ ਗੁਰ ਮਨਹੀ ਵਾਹ ਮਨ ਐਸਾ ਪਿੰਗਲਾ ਹੋ ਗਿਆ ਭਟਕਣਾ ਮਿਟ ਗਈ ਹੁਣ ਘਰ ਹੀ ਮੰਦਰ ਬਣ ਗਿਆ ਹੈ ਬ੍ਰਹਮ ਦੇ ਦਰਸ਼ਨ ਕਰਦੇ ਚ ਹੀ ਹੋ ਗਏ ਨੇ ਉਦੋਂ ਹੋਏ ਨੇ ਜਦ ਮਨ ਦੀ ਚੰਚਲਤਾ ਮਿਟ ਗਈ ਨੇਚਲ ਹੋ ਗਏ ਚ ਜੋ ਹੈ ਨੇਚਲ ਕਿਸ ਤਰ੍ਹਾਂ ਹੋਏ ਤੇ ਲੱਤਾਂ ਹੀ ਟੁੱਟ ਗਈਆਂ ਇਹਦੇ ਪੈਰ ਹੀ ਟੁੱਟਦੇ ਨੇ ਕਾਮਨਾ ਕਰਕੇ ਦੌੜਦਾ ਸੀ ਵਾਸ਼ਨਾ ਕਰਕੇ ਦੌੜਦਾ ਸੀ ਵਾਸ਼ਨਾ ਹੀ ਖਤਮ ਹੋ ਗਈ ਕਾਮਨਾ ਮੈਂ ਹੀ ਖਤਮ ਹੋ ਗਈ ਤੇ ਦੀ ਦੌੜ ਵੱਜ ਖਤਮ ਹੋ ਗਈ ਇਸ ਨੂੰ ਇੱਕ ਮਹਾਨ ਸ਼ਾਇਰ ਸ਼ਾਇਰ ਲੋਗ ਉਹ ਨੇ ਅਨਭਵੀ ਸ਼ਾਇਰ ਜਿਨ੍ਹਾਂ ਦੀ ਜ਼ਿੰਦਗੀ 'ਚ ਕਦੀ ਕਦੀ ਬਿਜਲੀ ਜਲ ਪੈਂਦੀ ਹੈ ਕਦੀ ਕਦੀ ਜਿਵੇਂ ਬਦਲਾਂ ਦੇ ਵਿੱਚ ਬਿਜਲੀ ਚਮਕੀ ਤੇ ਫਿਰ ਅੰਧੇਰਾ ਹੋ ਗਿਆ ਇਸ ਤਰ੍ਹਾਂ ਦੀ ਚਮਕ ਜੋ ਦੇਖਦੇ ਨੇ ਉਹਨਾਂ ਨੂੰ ਕਵੀ ਕਹਿੰਦੇ ਨੇ ਵੈਸੇ ਰਿਸ਼ੀ ਦੇ ਅਰਥ ਵੀ ਕਵੀ ਨੇ ਕਵੀ ਦੇ ਅਰਥ ਰਿਸ਼ੀ ਨੇ ਸੰਸਕ੍ਰਿਤ ਦੇ ਵਿੱਚ ਜੋ ਝਲਕ ਨੂੰ ਵੇਖ ਕੇ ਤੇ ਬਿਆਨ ਕਰ ਸਕਣ ਕਵੀ ਸੰਤ ਮਹਾਪੁਰਸ਼ ਬ੍ਰਹਮ ਗਿਆਨੀਓ ਜਿਨ੍ਹਾਂ ਦੀ ਜ਼ਿੰਦਗੀ ਸੂਰਜ ਚੜ ਗਏ ਹੁਣ ਅੰਧੇਰਾ ਹੁੰਦਾ ਹੀ ਕਦੇ ॠषि ਕਦੀ ਕਦੀ ਅੰਧੇਰੇ ਚ ਬਿਜਲੀ ਜਲ ਪੈਂਦੀ ਕਦੀ ਕਦੀ ਉਸ ਰੋਸ਼ਨੀ ਚ ਬਹੁਤ ਕੁਝ ਦੇਖ ਲੈਂਦੇ ਨੇ ਇਹ ਲੋਕ ਕਵੀ ਲੋਕ ਕਿਸੇ ਕਿਸੇ ਵਕਤ ॠषि ਹੁੰਦੇ ਨੇ ਹਰ ਵਕਤ ॠषि ਨਹੀਂ ਹੁੰਦੇ ਕਿਸੇ ਕਿਸੇ ਵਕਤ ਸੰਤ ਹੁੰਦੇ ਨੇ ਅੱਗੇ ਪਿੱਛੇ ਤੇ ਸ਼ਾਇਦ ਕਿਦੇ ਸ਼ਰਾਬ ਦੇ ਠੇਕੇ ਤੇ ਹੀ ਮਿਲਣ ਗੁਸਤਾਖੀ ਵਾਂਗ ਪਰ ਕਿਸੇ ਕਿਸੇ ਵਕਤੇ ਸ਼ਿਖਰ ਤੁਸੀਂ ਆਖੋਗੇ ਕਿਥੇ ਬ੍ਰह्म ਗਿਆਨ ਦੀ ਸ਼ਿਖਰ ਤੇ ਕਿਥੇ ਸ਼ਰਾਬ ਦਾ ਠੇਕਾ ਜਿਹੜਾ ਬਹੁਤ ਉਚਾਈਆਂ ਤੋਂ ਗਿਰਦਾ ਚੋਟ ਬੜੀ ਲੱਗਦੀ ਹੈ ਬਹੁਤ ਸਿਆਣਾ ਮਨੁੱਖ ਛੋਟੀ ਛੋਟੀਆਂ ਗਲਤੀਆਂ ਨਹੀਂ ਗਿਆਨੀ ਸੰ ਸਿੰਘ ਮਸਕੀਨ ਜੀ ਦੀ ਅੱਜ ਦੀ ਕਥਾ ਬਹੁਤ ਹੀ ਵਧੀਆ ਕਥਾ ਸੀਗੀ ਛੋਟੀ ਕਥਾ ਸੀਗੀ ਲੇਕਿਨ ਨੰਦਨਾ ਪਰਿ ਹੋਈ ਕਥਾ ਸਗੀ ਇਸ ਦੁਨੀਆ ਦਾ ਬਾਹਰ ਖਾਲਕ ਪਾਲਿਕ ਸਿਰਫ ਸਿਰਫ ਰੱਬ ਦੀ ਜ਼ਾਤ ਹੈ ਉਸ ਤੋਂ ਅਲਾਵਾ ਕੋਈ ਨਹੀਂ ਉਹ ਆਪਣੇ ਯਾ ਜ਼ਾਤ ਦੇ ਵਿੱਚ ਇਕਤਾ ਹੈ ਕੱਲਾ ਹੈ ਲਾਸ਼ਰੀਕ ਹੈ ਉਹਦਾ ਕੋਈ ਸ਼ਰੀਕ ਨਹੀਂ ਹੈ ਸਿਰਫ ਇੱਕ ਉਹਦੇ ਨਾਮ ਦਾ ਜਾਪ ਜਿਹੜਾ ਹੈ ਐਸਾ ਜਾਪ ਹੈ ਜਿਹਦੇ ਅਸਰਾਂ ਸਾਨੂੰ ਨਜ਼ਰ ਆਉਣਾ ਸ਼ੁਰੂ ਹੋ ਜਾਂਦੇ ਹੈਗੇ ਬਾਕੀ ਅਸੀਂ ਜਿੰਨੀ ਮਰਗ ਇਬਾਦਤ ਕਰ ਲਈਏ ਤਸਬੀਹਾਂ ਕਰ ਲਈਏ ਅਸੀਂ ਜ਼ਿਕਰ ਅਸਕਾਰ ਕਰ ਲਈ ਹੈ ਲੇਕਿਨ ਅਗਰ ਅਸੀਂ ਰੱਬ ਦਾ ਨਾਮ ਜਪਣਾ ਸ਼ੁਰੂ ਕਰ ਦਾਂਗੇ ਨਾ ਉਸ ਦੇ ਨਾਮ ਵਿੱਚ ਇਨੀ ਤਾਕਤ ਹੈ ਕਿ ਸਾਨੂੰ ਆਪਣੀਆਂ ਅੱਖਾਂ ਨਾਲ ਆਪਣੀ ਜ਼ਿੰਦਗੀ 'ਚ ਜਿਹੜੇ ਆ ਉਹ ਅਸਰਾਂਤ ਨਜ਼ਰ ਆਉਣਾ ਸ਼ੁਰੂ ਹੋ ਜਾਣਗੇ ਔਰ ਉਸ ਤੋਂ ਬਾਅਦ ਜਿਹੜੀ ਦੂਸਰੀ ਚੀਜ਼ ਜ਼ਰੂਰੀ ਹੈਗੀ ਹੈ ਕਿ ਅਗਰ ਅਸੀਂ ਵਾਕਈ ਮਨੋਂ ਰੱਬ ਨਾਲ ਜੁੜਨਾ ਚਾਹੁੰਨੇ ਆ ਉਹਦੀ ਜਾਬ ਤੋਂ ਸਕੂਨ ਹਾਸਲ ਕਰਨਾ ਚਾਹੁੰਨੇ ਆ ਪਰੇਸ਼ਾਨੀਆਂ ਦੂਰ ਕਰਨਾ ਚਾਹੁੰਨੇ ਆ ਉਹਦੀਆਂ ਰਹਿਮਤਾਂ ਦਾ ਨਜ਼ੂਲ ਚਾਹੁੰਨੇ ਆ तो फिर असी मनो भी साफ करिए असर का भला करिए दूसर ले चंगा सोचिए दूसर के नाल माड़ा ना करिए किसी का हक ना खाइए हराम ना खाइए किसी को दुख तकलीफ ना पहुँचाइए ज्यादी ना पहुँचाइए अजियत ना दे कोशिश करिए हक मुकान के अपनी जात अपने अमाल अपने जो सा अलफाज है उन्होंने जरिए दूसरों को तकलीफ ना पहुँचे किसी की दिलाजारी न हो ਜਦੋਂ ਅਸੀਂ ਇਹ ਵੀ ਕੰਮ ਕਰਨਾ ਸ਼ੁਰੂ ਕਰਦਾਂਗੇ ਤੇ ਸਾਡਾ ਮਨ ਵੀ ਪਵਿੱਤਰ ਹੋ ਜਾਵੇਗਾ ਜਦੋਂ ਮਨ ਪਵਿੱਤਰ ਹੋਏਗਾ ਤੇ ਵਾਹਿਗੁਰੂ ਦਾ ਜਾਪ ਕਰਾਂਗੇ ਤੇ ਯਕੀਨਨ ਸਾਨੂੰ ਵਾਹਿਗੁਰੂ ਨਾਲ ਸਾਡਾ ਮਨ ਜੁੜ ਜਾਏਗਾ ਉਹਨੂੰ ਸ਼ਾਂਤੀ ਮਿਲੇਗੀ ਉਹਨੂੰ ਸਕੂਨ ਮਿਲੇਗਾ ਕਿਉਂਕਿ ਜ਼ਿਕਰ ਜਿਹੜਾ ਹੈ ਰੱਬ ਦੀ ਯਾਦ ਚ ਮੈਂਦਾ ਹੈਗਾ ਰੱਬ ਫਰਮਾਉਂਦਾ ਬੰਦਿਆ ਤੂੰ ਜੋ ਮੰਗੇਗਾ ਮੈਂ ਤੈਨੂੰ ਦਾਂਗਾ ਲੇਕਿਨ ਅਗਰ ਤੂੰ ਕਹੇ ਕਿ ਤੇਰੇ ਦਿਲ ਨੂੰ ਸਕੂਨ ਆਵੇ ਤੇਰੇ ਦਿਲ ਨੂੰ ਸ਼ਾਂਤੀ ਮਿਲੇ ਤੇ ਉਹ ਤੈਨੂੰ ਮੇਰੇ ਜ਼ਿਕਰ ਚ ਮਿਲੇਗਾ ਜਦੋਂ ਤੂੰ ਪੂਰੇ ਧਿਆਨ ਤਵਜੋ ਨਾਲ ਮੇਰਾ ਜ਼ਿਕਰ ਕਰੇਗਾ ਸੁਨੇਗਾ ਤੇ ਫਿਰ ਤੈਨੂੰ ਉਹ ਸ਼ਾਂਤੀ ਉਹ ਸਕੂਨ ਨਸੀਬ ਹੋਏਗਾ। ਔਰ ਇਹ ਉਦੋਂ ਹੋਏਗਾ ਜਦੋਂ ਅਸੀਂ ਮਨੋਂ ਕੋਸ਼ਿਸ਼ ਕਰਾਂਗੇ ਮਨੋਂ ਵੀ ਆਪਣੇ ਜਿਹੜੇ ਆ ਉਹ ਆਪਣਾ ਮਨ ਵੀ ਸਾਫ਼ ਕਰਾਂਗੇ ਔਰ ਆਪਣੇ ਵਿਚਾਰ ਵੀ ਪਾਕੀਜ਼ਾ ਰੱਖਾਂਗੇ ਦੂਸਰਿਆਂ ਦੇ ਬਾਰੇ ਮਾੜੇ ਵਿਚਾਰ ਵੀ ਨਹੀਂ ਰੱਖਾਂਗੇ। ਨਾ ਹੀ ਆਪਣੇ ਹੱਥਾਂ ਪੈਰਾਂ ਨਾਲ ਕੋਈ ਅਮਲ ਅਦਾ ਕਰਾਂਗੇ ਤੇ ਨਾ ਹੀ ਆਪਣੇ ਅਲਫਾਜ਼ਾਂ ਦੇ ਜ਼ਰੀਏ ਕਿਸੇ ਨੂੰ ਤਕਲੀਫ਼ ਪਹੁੰਚਾਵਾਂਗੇ। ਜਦੋਂ ਅਸੀਂ ਇਹ ਅਮਲ ਕਰਨਾ ਸ਼ੁਰੂ ਕਰਦਾਂਗੇ ਤੇ ਨਾਲ ਵਾਹਿਗੁਰੂ ਦਾ ਜਾਪ ਕਰਾਂਗੇ ਨਾ ਤੇ ਫਿਰ ਅਸਲ ਜਿਹੜਾ ਮਹਾਚਾਨਣਾ ਨਾ ਉਹ ਪ੍ਰਗਟ ਹੋਏਗਾ ਕਿ ਅਸੀਂ ਤਾਕਤ ਰੱਖਦਿਆਂ ਹੋਇਆਂ ਅਸੀਂ ਗੁਨਾਹ ਮਾਇਲ ਨਹੀਂ ਹੋਵਾਂਗੇ ਮੌਕਾ ਵੀ ਮਿਲੇਗਾ ਅਸੀਂ ਗੁਨਾਹ ਨਹੀਂ ਕਰਾਂਗੇ ਇਹ ਸੋਚ ਕੇ ਕਿ ਜਦੋਂ ਮੈਂ ਰੱਬ ਦੀ ਬਾਰਗਾ ਚ ਪੇਸ਼ ਹੋਵਾਂਗਾ ਤੇ ਕਿਸ ਮੂਨਾ ਪੇਸ਼ ਹੋਵਾਂਗਾ ਜੇ ਹੁਣ ਗੁਨਾਹ ਕਰ ਬੈਠਾ ਤੇ ਕਿਸ ਤਰ੍ਹਾਂ ਰੱਬ ਦੀ ਬਾਰਗਾ ਚ ਪੇਸ਼ ਹੋਵਾਂਗਾ ਕਿਸ ਤਰ੍ਹਾਂ ਉਹਦੀ ਖੁਸ਼ਹੂਦੀ ਹਾਸਲ ਕਰਾਂਗਾ ਕਿਸ ਤਰ੍ਹਾਂ ਉਹਦੀ ਰਹਿਮਤ ਹਾਸਲ ਕਰਾਂਗਾ ਇਹ ਚੀਜ਼ ਜਿਹਦਾ ਸੋਚ ਕੇ ਅਸੀਂ ਗੁਨਾਹ ਨਹੀਂ ਕਰਾਂਗੇ ਮੌਕਾ ਵੀ ਮਿਲੇਗਾ ਲੇਕਿਨ ਅਸੀਂ ਉਸ ਤੋਂ ਬਚਾਂਗੇ ਕਿ ਸਾਨੂੰ ਹੋਰ ਕੋਈ ਨਹੀਂ ਤੇ ਸਾਨੂੰ ਰੱਬ ਤੇ ਦੇਖਣ ਦਿਆ ਹੈ ਨਾ ਤੇ ਫਿਰ ਉਹ ਜਿਹੜਾ ਮਹਾ ਜਾਣਣਾ ਉਹ ਹੋਏਗਾ ਔਰ ਇਹੀ ਉਹ ਮਹਾ ਜਾਣਣਾ ਹੈ ਕਿ ਅਸੀਂ ਤਾਕਤ ਰੱਖਦਿਆਂ ਹੋਿਆਂ ਵੀ ਅਸੀਂ ਵਕਤ ਮਿਲਦਿਆਂ ਹੋਿਆਂ ਵੀ ਅਸੀਂ ਗੁਨਾਹ ਨਾ ਕਰੀਏ ਅਸੀਂ ਰੱਬ ਨੂੰ ਯਾਦ ਰੱਖੀਏ تنہائی ਚ ਵੀ ਤੇ ਮਹਿਫਲ ਦੇ ਵਿੱਚ ਵੀ ਮਹਿਫਿਲ ਜੀ ਅਗਰ ਕਿਤੇ ਬੈਠੇ ਹੋਵਾਂਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਇਹੋ ਜਿਹੇ ਅਲਫਾਜ਼ ਦਾ ਨਾ ਕਰੀਏ ਜਾਂ ਇਹੋ ਜੀ ਗੱਲ ਨਾ ਆਪਣੇ ਕੰਨਾਂ ਨਾਲ ਸੁਣਿਆ ਜਾਂ ਉਸ ਮਹਿਫਿਲ ਚ ਨਾ ਜਾਈਏ ਜਿੱਥੇ ਉਹਦਾ ਜ਼ਿਕਰ ਨਹੀਂ ਹੋ ਰਿਹਾ ਹੈ ਜਿੱਥੇ ਬੇਹੂਦਾ ਗੱਲਾਂ ਹੋ ਰਹੀਆਂ ਬਲਕਿ ਉਸ ਮਹਿਫਿਲ ਜਿੱਥਾਂ ਪਸੰਦ ਕਰਾਂਗੇ ਜਿੱਥੇ ਰੱਬ ਦਾ ਜ਼ਿਕਰ ਹੋਏਗਾ ਉਹਦੇ ਨਾਲ ਜਿਹੜੀਆਂ ਗੱਲਾਂ ਹੋਣਗੀਆਂ ਜਦੋਂ ਇਹ ਜਜ਼ਬਾ ਇਹ ਚੀਜ਼ ਪੈਦਾ ਹੋ ਜਾਏਗੀ ਨਾ ਤੇ ਫਿਰ ਮਨ ਜਿਹੜਾ ਹੈ ਉਹ ਪਵਿੱਤਰ ਹੋ ਜਾਏਗਾ ਜਦੋਂ ਮਨ ਪਵਿੱਤਰ ਹੋ ਜਾਏਗਾ ਤੇ ਫਿਰ ਸ਼ਾਂਤੀ ਨਹੀਂ ਮਿਲੇਗੀ ਸਕੂਨ ਮਿਲੇਗਾ ਔਰ ਰੱਬ ਨਾਲ ਮਨ ਵੀ ਜੁੜੇਗਾ ਇਹੀ ਅਸਲ ਦੇ ਵਿੱਚ ਕਾਮਯਾਬੀ ਹੈ ਜਿਹੜੇ ਇਹ ਕਰ ਲਿਆ ਉਹਨੇ ਕਾਮਯਾਬੀ ਹਾਸਲ ਕਰ ਲਈ ਤੇ ਜਿੰਨੇ ਸਿਰਫ ਸੁਣ ਕੇ ਭਲਾਤਾ ਉਹਨੂੰ ਕਾਮਯਾਬੀ ਨਹੀਂ ਮਿਲੇਗੀ ਵੀਰੋ ਤੁਹਾਨੂੰ ਕਥਾ ਕਿੰਝ ਦੀ ਲੱਗੀ ਕਮੈਂਟਸ ਕਰਕੇ لازਮੀ ਦੱਸੋ ਰੱਖਿਓ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ হাফেজ